ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ sale ਤੇ new holland 3630, Swaraj 744 FE, Swaraj 735 FE। ਚਲੋ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਚਲੋ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਆ ਗਿਆ ਮਿੱਤਰੋ new holland super 3630। ਸਾਰਾ tractor ਓਰੀਜਨਲ ਆ, ਪੰਜਾਬ ਦਾ ਨੰਬਰ ਆ, 2013 ਮਾਡਲ ਆ ਤੇ 3 ਸਪੀਡ ਆ। 2013 ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ ਚੈੱਕ ਕਰ ਸਕਦੇ ਹੋ। ਇੰਜਨ, ਗੇਅਰ ਲਿਫਟ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਦੀ। ਵਾਹ ਕੇ ਚਲਾ ਕੇ ਚੈੱਕ ਕਰਕੇ tractor ਖਰੀਦ ਸਕਦੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 4 ਲੱਖ ਰੁਪਈਆ ਪੂਰਾ ਡਿਮਾਂਡ ਰੱਖੀ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਖਰੀਦ ਸਕਦੇ ਆ ਤੇ ਹੋਰ ਜਾਣਕਾਰੀ ਲੈ ਸਕਦੇ ਆ। ਅੱਗੇ ਆ ਗਿਆ swaraj 744 ਐਫ ਈ, ਰੰਗ ਪੇਂਟ ਦਾ ਸਾਰਾ tractor ਓਰੀਜਨਲ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। PB 02 number ਆ, PB 2 number ਆ, ਅੰਮ੍ਰਿਤਸਰ ਸਾਹਿਬ ਦਾ ਨੰਬਰ ਆ। 2014 ਮਾਡਲ ਆ tractor, ਆਇਲ ਬ੍ਰੇਕ ਆ, ਇੰਜਨ ਗੇਅਰ ਦਾ ਪੂਰਾ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਦੀ। ਵਾਹ ਕੇ ਚਲਾ ਕੇ ਚੈੱਕ ਕਰਕੇ ਹੀ ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 2,80,000 ਡਿਮਾਂਡ ਰੱਖੀ, ਬਾਕੀ ਮੌਕੇ ਤੇ ਮਾਣ ਤਾਣ ਹੋਊਗਾ। ਤੇ ਏਰੀਆ ਹੈਗਾ ਭਿੱਖੀਵਿੰਡ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਕੰਟੈਕਟ ਕਰਕੇ ਤੁਸੀਂ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ swaraj tractor ਖਰੀਦ ਸਕਦੇ ਹੋ। ਅੱਗੇ ਫਿਰ ਹੈਗਾ swaraj 735 ਐਫ ਈ, PB number ਆ, ਪੰਜਾਬ ਦਾ ਨੰਬਰ ਆ, 1995 ਮਾਡਲ ਆ tractor. ਚਾਰੇ ਟਾਇਰ ਨਵੇਂ ਆ, ਨਵੀਂ ਬੈਟਰੀ ਆ, ਸੈਲਫ ਸਟਾਰਟ ਆ। ਬਾਕੀ ਇੰਜਨ, ਗੇਅਰ ਲਿਫਟ ਦਾ ਪੂਰਾ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਦੀ। ਵਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਆ। ਗੱਲ ਕਰੀਏ ਡਿਮਾਂਡ ਦੀ, ਤੇ ਡਿਮਾਂਡ ਰੱਖੀ ਵੀਰਾਂ ਨੇ 1,20,000 ਰੁਪਈਆ, ਫਿਕਸ ਡਿਮਾਂਡ ਰੱਖੀ ਆ tractor ਦੀ, ਫਿਕਸ ਡਿਮਾਂਡ ਰੱਖੀ ਆ। ਬਾਕੀ ਏਰੀਆ ਪੈਂਦਾ ਬਾਘਾ ਪੁਰਾਣਾ। ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸਵਰਾਜ 1995 ਮਾਡਲ ਨਵੇਂ ਟਾਇਰਾਂ 'ਚ tractor ਖਰੀਦ ਸਕਦੇ ਹੋ। ਚਲੋ ਮਿਲਦੇ ਹਾਂ ਅੱਗੇ ਮਿੱਤਰੋ ਨਵੀਂ ਵੀਡੀਓ ਵਿੱਚ।